ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਲੋਹੜੀ ਤੋਂ ਪਹਿਲਾਂ ਤੇ ਨਾਲ ਹੀ ਮਾਘੀ ਤੋਂ ਪਹਿਲਾਂ ਪਹਿਲਾਂ ਇਹ ਵੀਡੀਓ ਵੇਖ ਲਓਗੇ ਜਾਂ ਸੁਣ ਵਿਚਾਰ ਲਓਗੇ ਤਾਂ ਤੁਹਾਡੇ ਸਾਰੇ ਹੀ ਕਰਜ਼ੇ ਲਹਿ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇ, ਤੁਹਾਨੂੰ ਕਦੇ ਵੀ ਦੁੱਖਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਿਲ ਹੈ, ਪਰੇਸ਼ਾਨੀ, ਚਿੰਤਾ ਦੀ ਘੜੀ ਚੱਲ ਰਹੀ ਹੈ, ਤਾਂ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਇਹ ਵੀਡੀਓ ਤੁਹਾਡੇ ਤੱਕ ਆਉਣਾ, ਇਹਨੂੰ ਅਕਾਲ ਪੁਰਖ ਜੀ ਦਾ ਇੱਕ ਇਸ਼ਾਰਾ ਸਮਝ ਲੈਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਨੂੰ ਕੋਈ ਰਾਹ ਵਿਖਾਉਣਾ ਚਾਹੁੰਦੇ ਹਨ, ਇਸ ਕਰਕੇ ਹੀ ਇਹ ਵੀਡੀਓ ਅੱਜ ਤੱਕ ਤੁਹਾਡੇ ਲਈ ਆਈ ਹੈ ਜੀ। ਸਾਧ ਸੰਗਤ ਜੀ, ਇਹ ਗੱਲਾਂ ਮੈਂ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਕਹਿ ਰਹੀ ਹਾਂ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਵੀ ਤਰਸ ਦੇ ਘਰ ਵਿੱਚ ਆਉਂਦੇ ਹਨ, ਜਦੋਂ ਵੀ ਕਿਸੇ ਮਨੁੱਖ ਤੇ ਕਿਰਪਾ ਕਰਦੇ ਹਨ, ਤਾਂ ਜਦੋਂ ਉਹਨਾਂ ਤੇ ਕਿਰਪਾ ਕਰਨੀ ਹੁੰਦੀ ਹੈ ਤਾਂ ਬਹਾਨਾ ਆਪ ਹੀ ਬਣਾ ਦਿੰਦੇ ਹਨ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਿਲ ਦੀ ਘੜੀ ਆ ਜਾਂਦੀ ਹੈ, ਜਿਹਨੂੰ ਵੇਖ ਕੇ ਆਪਾਂ ਬੜਾ ਜ਼ਿਆਦਾ ਘਬਰਾ ਜਾਂਦੇ ਹਾਂ। ਕੁਝ ਕੰਮ ਸਾਨੂੰ ਕਰਨੇ ਬੜੇ ਔਖੇ ਲੱਗਦੇ ਹਨ, ਕੁਝ ਚੀਜ਼ਾਂ ਸਾਡੇ ਲਈ ਅਸੰਭਵ ਹੁੰਦੀਆਂ ਹਨ। ਸਾਨੂੰ ਲੱਗਦਾ ਹੈ ਕਿ ਇਹ ਹੋ ਹੀ ਨਹੀਂ ਸਕਦਾ, ਪਰ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹ ਵਾਹਿਗੁਰੂ ਅਕਾਲ ਪੁਰਖ ਜੀ ਆਪਣੇ ਆਪ ਹੀ ਰਾਹ ਬਣਾ ਦਿੰਦੇ ਹਨ। ਜਾਂ ਤਾਂ ਸਾਨੂੰ ਕਿਸੇ ਐਸੇ ਮਨੁੱਖ ਦੇ ਕੋਲ ਭੇਜ ਦੇਣਗੇ ਜਾਂ ਕਿਸੇ ਐਸੇ ਮਨੁੱਖ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਭੇਜ ਦੇਣਗੇ ਜੋ ਸਾਨੂੰ ਉਸ ਦੁੱਖ ਤਕਲੀਫ ਦੇ ਵਿੱਚੋਂ ਬਾਹਰ ਆਉਣ ਦਾ ਰਸਤਾ ਦੱਸ ਦਿੰਦਾ ਹੈ, ਸਾਡੇ ਉਸ ਔਖੇ ਕੰਮ ਨੂੰ ਸੌਖੇ ਤਰੀਕੇ ਦੇ ਨਾਲ ਕਰਨਾ ਦੱਸ ਦੇਵੇਗਾ। ਤਾਂ ਕਈ ਵਾਰ ਇਹ ਸਭ ਕੁਝ ਹੁੰਦਿਆਂ ਵੇਖ ਕੇ ਕੁਝ ਭੈਣ ਭਰਾ ਸਮਝਦੇ ਵੀ ਹਨ ਕਿ ਇਹ ਸਾਰਾ ਕੁਝ ਸਾਡੀ ਸਿਆਣਪ ਦੇ ਨਾਲ ਹੋਇਆ ਹੈ, ਅਸੀਂ ਕੀਤਾ ਹੈ। ਪਰ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਦੱਸਦੇ ਹਨ ਜੀ, ਸਾਡੀ ਸਿਆਣਪ, ਸਾਡੀ ਮੱਤ, ਇਹ ਸਾਡਾ ਆਪਣਾ ਭੁਲੇਖਾ ਹੈ। ਜੋ ਹੋ ਰਿਹਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਜ਼ਾ ਵਿੱਚ ਹੋ ਰਿਹਾ ਹੈ। ਕਰਨ ਕਰਾਵਣ ਵਾਲਾ ਆਪ ਸੁਆਮੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੀ ਵਰਤ ਰਹੇ ਹਨ, ਆਪੇ ਹੀ ਕਲਾ ਵਰਤਾ ਰਹੇ ਹਨ। ਇਹ ਸਭ ਕੁਝ ਕਦੋਂ ਹੁੰਦਾ ਹੈ? ਜਦੋਂ ਕੋਈ ਮਨੁੱਖ ਸੱਚੇ ਮਨੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਜਾਂਦਾ ਹੈ।
ਮਹਾਂਪੁਰਖ ਜੀ ਆਖਦੇ ਹਨ ਕਿ ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਗੈਰ ਸਿੱਖ, ਸੱਚੇ ਮਨੋਂ ਆਪਣੇ ਗੁਰੂ ਦਾ ਹੋ ਜਾਵੇ, ਆਪਣੇ ਗੁਰੂ ਨੂੰ ਇਹ ਗੱਲ ਕਹਿ ਦੇਵੇ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਅੱਜ ਤੋਂ ਬਾਅਦ ਤੇਰਾ ਹਾਂ, ਤੇ ਕਹਿੰਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਅੱਗੋਂ ਗਲਵੱਕੜੀ ਦੇ ਵਿੱਚ ਲਿਆ ਕੇ ਪਿਆਰ ਕਰਦੇ ਹਨ ਅਤੇ ਨਾਲ ਹੀ ਨਾਲ ਕਹਿ ਦਿੰਦੇ ਹਨ ਕਿ ਜੇ ਤੂੰ ਮੇਰਾ ਹੈ ਤੇ ਅੱਜ ਤੋਂ ਮੈਂ ਵੀ ਤੇਰਾ ਹਾਂ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਰ ਆਇਆਂ ਦੀ ਲਾਜ ਜ਼ਰੂਰ ਰੱਖਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਸ਼ਰਨ ਦੇ ਵਿੱਚ ਆਇਆਂ ਦੀ ਹਰ ਥਾਂ ਤੇ ਰੱਖਿਆ ਕਰਦੇ ਹਨ। ਉਹ ਸਾਰੀ ਖੇਡ ਆਪੇ ਹੀ ਵਰਤਾ ਦਿੰਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕਿਹੜੀ ਚੀਜ਼ ਕਿਸੇ ਨੂੰ ਕਿੰਜ ਦੇਣੀ ਹੈ। ਬਸ ਸਿੱਖ ਦਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਪੂਰਾ ਹੋਣਾ ਚਾਹੀਦਾ ਹੈ। ਇੱਕ ਬਚਨ ਆਪਾਂ ਰੋਜ਼ ਹੀ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਕਿ ਸਾਡੇ ਤੋਂ ਵੱਡਾ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰ ਸਾਧ ਸੰਗਤ ਜੀ, ਇਸ ਬਚਨ ਨੂੰ ਪੜ੍ਹ ਕੇ, ਸੁਣ ਕੇ ਇਹਨੂੰ ਮੰਨਣਾ ਵੀ ਬੜਾ ਜ਼ਰੂਰੀ ਹੈ। ਅਤੇ ਜਿਨ੍ਹਾਂ ਨੇ ਇਸ ਬਚਨ ਨੂੰ ਮੰਨ ਲਿਆ, ਜਿਨ੍ਹਾਂ ਨੇ ਇਸ ਬਚਨ ਦੇ ਉੱਤੇ ਵਿਸ਼ਵਾਸ ਕਰ ਲਿਆ, ਤਾਂ ਉਹ ਤਾਂ ਤਰ ਜਾਣਗੇ। ਉਹਨਾਂ ਨੂੰ ਭੁੰਜੇ ਡਿੱਗਿਆਂ ਨੂੰ ਵੀ ਪਰਮਾਤਮਾ ਜੀ ਗਲ ਨਾਲ ਲਾ ਲੈਂਦੇ ਹਨ। ਜੋ ਕੰਮ ਕਰਨੇ ਹਨ ਸਾਨੂੰ ਬੜੇ ਕਈ ਵਾਰ ਔਖੇ ਲੱਗਦੇ ਹਨ। ਜਿਹੜੀਆਂ ਚੀਜ਼ਾਂ ਸਾਡੇ ਲਈ ਅਸੰਭਵ ਹੁੰਦੀਆਂ ਹਨ, ਉਹਨਾਂ ਨੂੰ ਵੀ ਪਰਮਾਤਮਾ ਜੀ ਸੰਭਵ ਕਰ ਦਿੰਦੇ ਹਨ। ਜਿੱਥੇ ਲੱਗਦਾ ਹੈ ਨਾ ਬਸ ਹੁਣ ਤਾਂ ਦਰਵਾਜ਼ੇ ਸਾਰੇ ਬੰਦ ਹੋ ਗਏ ਹਨ, ਹੁਣ ਮੇਰਾ ਕੀ ਬਣੂਗਾ, ਉੱਥੇ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਆ ਕੇ ਬਾਂਹ ਫੜ ਲੈਂਦੇ ਹਨ। ਇੱਦਾਂ ਹੀ ਇੱਕ ਦਿਨ ਆਪਾਂ ਬਹੁਤ ਹੀ ਪਿਆਰੀ ਰੂਹ ਇੱਕ ਗੁਰਮੁਖ ਪਿਆਰਿਆਂ ਦੀ ਇੰਟਰਵਿਊ ਸੁਣ ਰਹੇ ਸੀ। ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਸੀ, ਉਹ ਬੋਲ ਰਹੇ ਸੀ ਕਿ ਇੱਕ ਵਾਰ ਮੈਂ ਵਿਦੇਸ਼ ਦੇ ਵਿੱਚ ਆਪਣੀ ਧੀ ਨੂੰ ਮਿਲਣ ਲਈ ਗਿਆ ਤੇ ਕਹਿੰਦੇ ਕਿ ਧੀ ਦੇ ਘਰ ਦੇ ਨਾਲ ਹੀ ਗੁਰਦੁਆਰਾ ਸਾਹਿਬ ਸੀ। ਤਾਂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਰੋਜ਼ਾਨਾ ਹੀ ਮੈਂ ਗੁਰੂ ਘਰੇ ਜਾਣਾ, ਜਾ ਕੇ ਸਿਮਰਨ ਕਰਨਾ। ਜੋ ਵੀ ਗੁਰੂ ਸਾਹਿਬ ਜੀ ਤੋਂ ਉਹਨਾਂ ਕੋਲੋਂ ਸੇਵਾ ਕਰਵਾਉਂਦੇ ਸਨ, ਕਹਿੰਦੇ ਕਿ ਉਹ ਰੋਜ਼ਾਨਾ ਹੀ ਜਾ ਕੇ ਮੈਂ ਉੱਥੇ ਹਾਜ਼ਰੀ ਲਗਵਾਉਣੀ ਤੇ ਸੇਵਾ ਕਰ ਲੈਣੀ। ਕਹਿੰਦੇ ਕਿ ਇੱਕ ਦਿਨ ਉੱਥੇ ਇੱਕ ਪਰਿਵਾਰ ਆਇਆ। ਕਹਿੰਦੇ ਕਿ ਪਰਿਵਾਰ ਦੇ ਵਿੱਚ ਜੋ ਉਹਨਾਂ ਦਾ ਮੁਖੀਆ ਸੀ ਜਾਂ ਬੱਚੇ ਕਲੀਨ ਸ਼ੇਵ ਕਹਿੰਦੇ ਸਨ, ਉਹ ਪਰਿਵਾਰ ਨੇ ਸਾਡੇ ਕੋਲ ਆ ਕੇ ਪੁੱਛਿਆ ਕਿ ਗੁਰੂ ਦੇ ਲੰਗਰਾਂ ਦੇ ਵਿੱਚ ਰਸਦ ਦੇਣੀ ਹੈ। ਤੇ ਕਹਿੰਦੇ ਕਿ ਅਸੀਂ ਉਹਨਾਂ ਨੂੰ ਦੱਸਿਆ ਕਿ ਇੱਧਰ ਜਾ ਕੇ ਰਸਤਾ ਹੈ, ਤੁਸੀਂ ਦੇ ਆਓ। ਕਹਿੰਦੇ ਕਿ ਉਸ ਤੋਂ ਬਾਅਦ ਉਹ ਪਰਿਵਾਰ ਸਾਡੇ ਕੋਲ ਬੈਠਿਆ, ਉਹਨਾਂ ਨੇ ਗੱਲਬਾਤ ਕੀਤੀ ਤੇ ਦੱਸਿਆ ਕਿ ਸਾਡੇ ਉੱਤੇ ਇਸ ਤਰ੍ਹਾਂ ਬੜਾ ਹੀ ਮਾੜਾ ਸਮਾਂ ਚੱਲ ਰਿਹਾ ਹੈ, ਤੇ ਕਿਹਾ ਕਿ ਕੋਵਿਡ ਦੇ ਸਮੇਂ ਵਿੱਚ ਸਾਡੀ ਪਤੀ ਪਤਨੀ ਦੀ ਨੌਕਰੀ ਚਲੀ ਗਈ ਸੀ, ਇਸ ਕਰਕੇ ਪੈਸੇ ਦੀ ਬੜੀ ਜ਼ਿਆਦਾ ਤੰਗੀ ਹੋ ਗਈ, ਕਰਜ਼ਾ ਵੀ ਬੜਾ ਜ਼ਿਆਦਾ ਸਾਡੇ ਸਿਰ ਤੇ ਚੜ੍ਹ ਗਿਆ ਹੈ, ਇਸ ਕਰਕੇ ਅਸੀਂ ਬੜੇ ਪਰੇਸ਼ਾਨ ਹਾਂ। ਤੇ ਸਾਨੂੰ ਕਿਸੇ ਗੁਰਸਿੱਖ ਨੇ ਕਿਹਾ ਸੀ ਤੁਸੀਂ ਗੁਰੂ ਘਰੇ ਜਾ ਕੇ ਸੇਵਾ ਕਰਿਆ ਕਰੋ, ਗੁਰੂ ਕੇ ਲੰਗਰਾਂ ਦੇ ਵਿੱਚ ਰਸਦ ਦੇ ਕੇ ਆਇਆ ਕਰੋ। ਅੱਜ ਅਸੀਂ ਗੁਰੂ ਘਰ ਆਏ ਸੀ ਤੇ ਇੱਥੇ ਆ ਕੇ ਅਸੀਂ ਤੁਹਾਨੂੰ ਵੇਖਿਆ, ਤੁਹਾਨੂੰ ਵੇਖਦਿਆਂ ਹੀ ਮਨ ਵਿੱਚ ਵਿਚਾਰ ਆਇਆ ਕਿ ਤੁਹਾਨੂੰ ਕਿਉਂ ਨਾ ਆਪਣੀ ਸੇਵਾ ਦੇ ਵਿੱਚ ਨਾਲ ਲੈ ਲਿਆ ਜਾਵੇ, ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਉਹ ਗੁਰਮੁਖ ਪਿਆਰੇ ਕਹਿੰਦੇ ਕਿ ਜਦੋਂ ਉਹਨਾਂ ਨੇ ਸਾਰੀ ਹੀ ਗੱਲਬਾਤ ਦੱਸੀ, ਆਪਣੀਆਂ ਪਰੇਸ਼ਾਨੀਆਂ ਦੱਸੀਆਂ ਤੇ ਕਹਿੰਦੇ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਡੇ ਮੂੰਹੋਂ ਉਹਨਾਂ ਦੇ ਲਈ ਇੱਕ ਬਚਨ ਕਢਵਾ ਦਿੱਤਾ। ਕਹਿੰਦੇ ਕਿ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਗੁਰੂ ਦੇ ਹੋ ਜਾਓ, ਗੁਰੂ ਤੁਹਾਡਾ ਹੋ ਜਾਵੇਗਾ। ਭਾਵ ਕਿ ਅਸੀਂ ਉਹਨਾਂ ਨੂੰ ਕਹਿ ਦਿੱਤਾ ਤੁਸੀਂ ਆਪਣੇ ਨਿੱਜ ਸਰੂਪ ਦੇ ਵਿੱਚ ਆ ਜਾਓ, ਕੇਸਾਂ ਦੀ ਬੇਅਦਬੀ ਕਰਨੀ ਛੱਡ ਦਿਓ। ਕਹਿੰਦੇ ਪਤਾ ਨਹੀਂ ਗੁਰੂ ਸਾਹਿਬ ਜੀ ਨੇ ਕਿੰਜ ਮਿਹਰ ਕੀਤੀ, ਕਿੰਜ ਸਾਡੇ ਮੂੰਹੋਂ ਇਹ ਬਚਨ ਕਢਵਾ ਦਿੱਤੇ। ਕਹਿੰਦੇ ਕਿ ਉਹ ਗੁਰਮੁਖ ਪਿਆਰੇ ਵੀ ਬਚਨ ਨੂੰ ਮੰਨਣ ਲੱਗ ਪਏ। ਕਹਿੰਦੇ ਕਿ ਉਹਨਾਂ ਨੇ ਉਸੇ ਦਿਨ ਤੋਂ ਹੀ ਮਨ ਵਿੱਚ ਧਾਰ ਲਿਆ ਕਿ ਅੱਜ ਗੁਰੂ ਘਰ ਦੇ ਵਿੱਚ ਗੁਰਮੁਖ ਪਿਆਰਿਆਂ ਨੇ ਜੋ ਬਚਨ ਸਾਨੂੰ ਕੀਤੇ ਹਨ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਤਾਂ ਅੱਜ ਤੋਂ ਬਾਅਦ ਅਸੀਂ ਕੇਸਾਂ ਦੀ ਬੇਅਦਬੀ ਨਹੀਂ ਕਰਾਂਗੇ। ਕਹਿੰਦੇ ਕਿ ਉਹਨਾਂ ਨੇ ਕੇਸਾਂ ਦੀ ਬੇਅਦਬੀ ਕਰਨੀ ਛੱਡ ਦਿੱਤੀ। ਗੁਰੂ ਸਾਹਿਬ ਜੀ ਆਪ ਵਰਤੇ। ਫਿਰ ਕਹਿੰਦੇ ਕਿ ਜਿਹੜੀ ਬੈਂਕ ਤੋਂ ਉਹਨਾਂ ਨੇ ਕਰਜ਼ਾ ਲਿਆ ਸੀ ਨਾ, ਜਿਸ ਬੈਂਕ ਦੇ ਕਰਜ਼ਾਈ ਸਨ, ਉਹ ਬੈਂਕ ਵਾਲਿਆਂ ਨੇ ਫੋਨ ਕਰਕੇ ਦੱਸਿਆ ਕਿ ਤੁਹਾਡਾ ਕੋਈ ਬੀਮਾ ਪੂਰਾ ਹੋ ਗਿਆ ਹੈ, ਉਸ ਬੀਮੇ ਦੀ ਰਕਮ ਇਹਨਾਂ ਦੇ ਖਾਤੇ ਵਿੱਚ ਪਾ ਦਿੱਤੀ ਹੈ। ਸਾਰਾ ਕਰਜ਼ਾ ਵੀ ਲਹਿ ਗਿਆ, ਬਲਕਿ ਕੁਝ ਪੈਸੇ ਇਹਨਾਂ ਦੇ ਕੋਲ ਵਰਤਣ ਲਈ ਵੀ ਬਚ ਗਏ। ਕਹਿੰਦੇ ਕਿ ਉਸ ਦਿਨ ਤੋਂ ਬਾਅਦ ਇਹਨਾਂ ਦਾ ਭਰੋਸਾ ਹੋਰ ਗੁਰੂ ਸਾਹਿਬ ਜੀ ਤੇ ਹੋ ਗਿਆ। ਕਹਿੰਦੇ ਕਿ ਉਸ ਤੋਂ ਬਾਅਦ ਇੰਡੀਆ ਆ ਕੇ ਉਹਨਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤਧਾਰੀ ਬਣ ਗਏ। ਤਾਂ ਉਹ ਮਹਾਂਪੁਰਖਾਂ ਨੇ ਦੱਸਿਆ ਕਿ ਉਹ ਕਲੀਨ ਸ਼ੇਵ ਬੰਦਾ ਅੱਜ ਤੁਸੀਂ ਵੇਖੋ ਕਿ ਇੰਨੀ ਮਾਲਕ ਦੀ ਉਹਦੇ ਤੇ ਕਿਰਪਾ ਹੋ ਚੁੱਕੀ ਹੈ, ਇੰਨੀ ਪਿਆਰੀ ਰੂਹ, ਇੰਨੀ ਪਵਿੱਤਰ ਰੂਹ ਬਣ ਚੁੱਕਾ ਹੈ ਕਿ ਵੇਖ ਕੇ ਪਤਾ ਲੱਗਦਾ ਹੈ। ਸੋ ਸਾਧ ਸੰਗਤ ਜੀ, ਇਹ ਸਾਰੀ ਘਟਨਾ ਸੁਣ ਕੇ ਮਨ ਦੇ ਵਿੱਚ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਹੋਰ ਭਰੋਸਾ ਵੱਧ ਜਾਂਦਾ ਹੈ। ਵੇਖੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਆਪਣੀ ਕਲਾ ਵਰਤਾਉਣੀ ਹੋਵੇ ਤਾਂ ਕਿੰਜ ਵਰਤਾਉਂਦੇ ਹਨ। ਪਹਿਲਾਂ ਉਹ ਦੁਖੀ ਪਰਿਵਾਰ ਦਾ ਮੇਲ ਕਿਸੇ ਗੁਰਸਿੱਖ ਪਰਿਵਾਰ ਦੇ ਨਾਲ ਕਰਾਇਆ, ਉਹਨਾਂ ਨੇ ਇਹਨਾਂ ਨੂੰ ਗੁਰੂ ਘਰ ਦਾ ਰਾਹ ਦੱਸਿਆ।
ਤੇ ਤੁਸੀਂ ਗੁਰੂ ਘਰੇ ਜਾਓ ਤੇ ਗੁਰੂ ਦੇ ਲੰਗਰਾਂ ਵਿੱਚ ਸੇਵਾ ਕਰੋ, ਜਾ ਕੇ ਰਸਦ ਦੇ ਕੇ ਆਓ। ਫਿਰ ਇਹ ਰਸਦ ਦੇਣ ਦੇ ਬਹਾਨੇ ਗੁਰੂ ਘਰ ਆਏ। ਉਥੇ ਗੁਰੂ ਸਾਹਿਬਾਨ ਜੀ ਨੇ ਇਹਨਾਂ ਦਾ ਮੇਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਿਆਰਿਆਂ ਦੇ ਨਾਲ ਕਰਵਾ ਦਿੱਤਾ। ਉਹਨਾਂ ਦੇ ਮੂੰਹੋਂ ਆਪੇ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਬਚਨ ਕਢਵਾ ਦਿੱਤੇ। ਆਪ ਹੀ ਕਿਰਪਾ ਕਰਕੇ ਆਪਣੇ ਬਚਨ ਮਨਵਾ ਲਏ ਤੇ ਉਹਨਾਂ ਦੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਗਏ। ਸੋ ਸਾਧ ਸੰਗਤ ਜੀ, ਸਾਡਾ ਵੀ ਆਪਣੇ ਗੁਰੂ ਤੇ ਭਰੋਸਾ ਪੂਰਾ ਬਣਨਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਪਲ ਦੀ ਦੇਰੀ ਨਹੀਂ ਲਾਉਂਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪੇ ਹੀ ਸਭ ਕੁਝ ਠੀਕ ਕਰ ਦਿੰਦੇ ਹਨ। ਉਹਨਾਂ ਨੂੰ ਪਤਾ ਹੈ ਕਿ ਕਿਹੜਾ ਕੰਮ ਉਹਨਾਂ ਦੇ ਲਈ ਕਿਸ ਤਰ੍ਹਾਂ ਕਰਨਾ ਹੈ। ਸਾਡੇ ਲਈ ਉਹ ਕੰਮ ਔਖੇ ਹਨ, ਸਾਡੇ ਲਈ ਹੀ ਕੁਝ ਗੱਲਾਂ ਅਸੰਭਵ ਹਨ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਸੰਭਵ ਕਰ ਦੇਣਗੇ। ਤਾਂ ਅਸੀਂ ਵੀ ਗੁਰੂ ਵਾਲੇ ਹੋ ਜਾਈਏ, ਗੁਰੂ ਸਾਹਿਬ ਤੇ ਭਰੋਸਾ ਕਰੀਏ, ਉਹਨਾਂ ਦੇ ਕੋਲੋਂ ਹੀ ਸਾਰੀਆਂ ਦਾਤਾਂ ਮੰਗੀਏ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਵੀ ਮਨ ਦੇ ਵਿੱਚ ਗੁਰੂ ਪ੍ਰਤੀ ਪੂਰਾ ਹੀ ਭਰੋਸਾ ਬਣ ਜਾਵੇ, ਅਸੀਂ ਵੀ ਇਸ ਬਚਨ ਤੇ ਭਰੋਸਾ ਕਰ ਲਈਏ। ਸਤਿਗੁਰ ਸੱਚੇ ਪਾਤਸ਼ਾਹ ਸੱਚੀ ਬਹੁਤ ਹੀ ਵੱਡੇ ਹਨ, ਸਭ ਕੁਝ ਕਰਨ ਦੇ ਸਮਰੱਥ ਹਨ। ਅਸੀਂ ਵੀ ਸੱਚੇ ਮਨੋਂ ਗੁਰੂ ਦੀ ਸ਼ਰਨ ਵਿੱਚ ਚਲੇ ਜਾਈਏ, ਗੁਰੂ ਦੇ ਹੋ ਜਾਈਏ। ਤਾਂ ਸਾਧ ਸੰਗਤ ਜੀ, ਪਹਿਲਾਂ ਹੀ ਸਾਡੇ ਪਰਮਾਤਮਾ ਜੀ ਹਨ। ਸੋ ਸਾਧ ਸੰਗਤ ਜੀ, ਅਸੀਂ ਵੀ ਗੁਰੂ ਘਰੇ ਜਾਣਾ ਹੈ, ਗੁਰੂ ਤੋਂ ਭਰੋਸੇ ਦੀ ਦਾਤ ਮੰਗਣੀ ਹੈ। ਜਿੱਦਣ ਮਨ ਵਿੱਚ ਭਰੋਸਾ ਲੈ ਕੇ ਆ ਜਾਵਾਂਗੇ ਤਾਂ ਗੁਰੂ ਦੇ ਅੱਗੇ ਢਹਿ ਪਾਵਾਂਗੇ। ਗੁਰੂ ਸਾਹਿਬ ਜੀ ਨੇ ਫਿਰ ਉਸੇ ਦਿਨ ਤੋਂ ਹੀ ਕਿਰਪਾ ਕਰਨੀ ਸ਼ੁਰੂ ਕਰ ਦੇਣੀ ਹੈ, ਉਸੇ ਪਲ ਤੋਂ ਹੀ ਕਿਰਪਾ ਹੋ ਜਾਣੀ ਹੈ। ਜ਼ਿੰਦਗੀ ਦੇ ਵਿੱਚ ਕੋਈ ਵੀ ਔਖੀ ਘੜੀ ਆਵੇ, ਕਦੇ ਵੀ ਸੱਜੇ ਖੱਬੇ ਨਹੀਂ ਜਾਣਾ, ਆਪਣੇ ਗੁਰੂ ਦਾ ਦਰ ਨਹੀਂ ਛੱਡਣਾ। ਮਹਾਂਪੁਰਖ ਜੀ ਆਖਦੇ ਹਨ, ਸਿੱਖ ਨੂੰ ਜੋ ਮਿਲਣਾ ਹੈ ਆਪੇ ਹੀ ਗੁਰੂ ਦੇ ਦਰ ਤੋਂ ਮਿਲ ਜਾਣਾ ਹੈ। ਸਿੱਖਾ, ਤੂੰ ਆਪਣੇ ਗੁਰੂ ਦੇ ਦਰ ਤੇ ਭਰੋਸਾ ਲੈ ਕੇ ਜਾ, ਗੁਰੂ ਸਾਹਿਬ ਜੀ ਤੈਨੂੰ ਤੇਰੇ ਭਰੋਸੇ ਦੇ ਨਾਲ ਤੇਰੀ ਅਰਦਾਸ ਕਬੂਲ ਕਰ ਲੈਣਗੇ। ਤੂੰ ਹੋਰ ਕਿਤੇ ਵੀ ਨਹੀਂ ਜਾਣਾ। ਜਦੋਂ ਇਹ ਭਰੋਸਾ ਲੈ ਕੇ ਜਾਵਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ, ਸਾਡੇ ਤੇ ਕਿਰਪਾ ਵਰਸਾ ਦੇਣਗੇ। ਅਸੀਂ ਭਜਨ ਬੰਦਗੀ ਕਰਨੀ ਸ਼ੁਰੂ ਕਰ ਦੇਣੀ ਹੈ। ਕੋਈ ਵੀ ਇੱਕ ਦਿਨ ਹੋ ਜਾਵੇ, ਇੱਕ ਮਹੀਨਾ ਹੋ ਜਾਵੇ, ਅਸੀਂ ਪਰ ਗੁਰੂ ਦਾ ਲੜ ਨਹੀਂ ਛੱਡਣਾ। ਸਾਡੀ ਭਜਨ ਬੰਦਗੀ ਨੂੰ ਪਰਮਾਤਮਾ ਜੀ ਫਲ ਆਪ ਲਾ ਦੇਣਗੇ। ਮਹਾਂਪੁਰਖ ਜੀ ਆਖਦੇ ਹਨ ਕਿ ਇਹ ਜਿਹੜਾ ਮਹੀਨਾ ਹੁੰਦਾ ਹੈ, ਜਦੋਂ ਲੋਹੜੀ ਆਉਂਦੀ ਹੈ ਤੇ ਮਾਘੀ ਆਉਂਦੀ ਹੈ, ਇਸ ਸਮੇਂ ਸਾਨੂੰ ਕੀਤੀ ਹੋਈ ਸੇਵਾ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦਾਤਾਂ ਦਿੱਤੀਆਂ ਹਨ, ਜਿੰਨੇ ਕੁ ਵੀ ਸਮਰੱਥ ਬਣਾਇਆ ਹੈ ਓਨੀ ਕੁ ਸੇਵਾ ਕਰ ਲਈਏ। ਘਰ ਦੇ ਵਿੱਚ ਅਸੀਂ ਜੋ ਵੀ ਤਿਲ ਫੁੱਲ ਆਪ ਖਾਂਦੇ ਹਾਂ, ਉਹੀ ਤਿਲ ਫੁੱਲ ਅਸੀਂ ਗੁਰੂ ਦੇ ਘਰ ਵਿੱਚ ਭੇਟਾ ਲੈ ਕੇ ਜਾਣੀ ਹੈ, ਲੰਗਰਾਂ ਵਿੱਚ ਜ਼ਰੂਰ ਪਾਉਣੀ ਹੈ।
ਗੁਰੂ ਸਾਹਿਬ ਜੀ ਆਖਦੇ ਹਨ, ਜੇਕਰ ਤੇਰੇ ਆਸ-ਪਾਸ ਕੋਈ ਲੋੜਵੰਦ ਜ਼ਰੂਰਤਮੰਦ ਹੈ, ਤੂੰ ਉਸ ਦੀ ਮਦਦ ਜ਼ਰੂਰ ਕਰ ਦੇਣੀ ਹੈ। ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦੀ ਇੱਕ ਸਾਖੀ ਹੈ ਜੀ। ਆਖਦੇ ਹਨ ਕਿ ਪਰਮਾਤਮਾ ਜੀ ਦੇ ਘਰ ਵਿੱਚ ਖੜ੍ਹੀ ਹੋਈ ਭੇਟਾ ਤੁਹਾਨੂੰ ਦੁੱਗਣੀ ਹੋ ਕੇ ਮਿਲ ਜਾਵੇਗੀ। ਤੁਹਾਡੀ ਇਮਾਨਦਾਰੀ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਇਸ ਲਈ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਕੱਢੇ ਹੋਏ ਦਸਵੰਧ ਨੂੰ ਦੁੱਗਣਾ ਕਰਕੇ ਤੁਹਾਡੀ ਕਮਾਈ ਵਿੱਚ ਬਰਕਤਾਂ ਪਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।